ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅਤੇ ਸੰਸਦ ਮੈਂਬਰ ਪਟਿਆਲਾ ਡਾਕਟਰ ਧਰਮਵੀਰ ਗਾਂਧੀ ਪਹੁੰਚੇ ਡੇਰਾਬੱਸੀ। ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਮੁਹਿੰਮ ਦਾ ਆਗਾਜ਼। ਡੇਰਾਬੱਸੀ ਤੋਂ ਪੰਜਾਬ ਕਾਂਗਰਸ ਵੱਲੋਂ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਮੁਹਿੰਮ ਦਾ ਪੰਜਾਬ ਸਰਕਾਰ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਵਿੱਚ ਆਗਾਜ਼ ਕੀਤਾ ਗਿਆ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਬਲਾਕ ਪੱਧਰ ਦੇ ਉੱਪਰ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਵੱਲੋਂ ਪਹੁੰਚ ਕੀਤੀ ਜਾਵੇਗੀ। ਪੰਜਾਬ ਕਾਂਗਰਸ ਪ੍ਰਧਾਨ ਨੂੰ ਬਦਲੇ ਜਾਣ ਦੇ ਮੁੱਦੇ ਤੇ ਰਾਜਾ ਵੜਿੰਗ ਨੇ ਕਿਹਾ ਕਿ ਕੋਈ ਵੀ ਚੀਜ਼ ਸਥਾਈ ਨਹੀਂ ਹੈ, ਪਰ ਜਦੋਂ ਤੱਕ ਉਹ ਪੰਜਾਬ ਕਾਂਗਰਸ ਪ੍ਰਧਾਨ ਹਨ, ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਦੇ ਰਹਿਣਗੇ। ਉਨ੍ਹਾਂ ਕਿਹਾ ਕਿ ਹਾਲ ਦੀ ਘੜੀ ਡੇਰਾਬੱਸੀ ਹਲਕੇ ਦੇ ਵਿੱਚ ਕਾਂਗਰਸ ਦੀ ਸਥਿਤੀ ਸੰਤੋਸ਼ਜਨਕ ਹੈ, ਬਾਕੀ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਰਿਪੋਰਟ।
ਕਾਂਗਰਸ ਪਾਰਟੀ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਲਗਾਤਾਰ ਪ੍ਰਧਾਨਗੀ ਦੇ ਜਿਹੜੇ ਆਪਸੀ ਖਿੱਚਾਤਾਣੀ ਲੱਗੀ ਹੋਈ ਹੈ, ਤੁਹਾਡਾ ਨਾਮ ਵੀ ਜਿਹਦੇ ਚ ਕਹਿੰਦੇ ਨੇ ਹੋ ਸਕਦਾ ਪੰਜਾਬ ਦੇ ਪ੍ਰਧਾਨ ਬਣ।
ਕਿਸੇ ਖਿੱਚਾਤਾਣੀ ਦਾ ਨਹੀਂ। ਸਾਡੇ ਕੱਲ ਬਘੇਲ ਸਾਹਿਬ ਜਨਰਲ ਸੈਕਟਰੀ ਇੰਚਾਰਜ ਨੇ ਵੀ ਦੱਸਿਆ ਕਿ ਕੋਈ ਚੇਂਜ ਇਨ ਲੀਡਰਸ਼ਿਪ ਹੈ ਨਹੀਂ। ਇਹ ਕੁਝ ਜਿਹੜੇ ਵੀ ਬੰਦੇ ਕੰਮ ਕਰ ਰਹੇ ਨੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਰਾਏ ਦਊਂਗਾ, ਗਲੀਆਂ ਤੇ ਸੜਕਾਂ ਤੇ ਖਲੋ ਕੇ ਪ੍ਰਧਾਨ ਨਹੀਂ ਬਦਲਦੇ, ਪ੍ਰਧਾਨ ਤੇ ਦਿੱਲੀਓਂ ਚੋਂ ਬਦਲਦੇ। ਤੇ ਜਦੋਂ ਬਦਲਾਅ ਲਿਆਏਗੇ ਆ ਜਿਓ, ਅਸੀਂ ਤੁਹਾਨੂੰ ਵੀ welcome ਕਰ ਦਾਂਗੇ। ਤੇ ਇੱਥੇ ਪਾਰਟੀ ਨੂੰ ਕਮਜ਼ੋਰ ਨਾ ਕਰੋ। ਲੋਕ ਇਸ ਟਾਈਮ ਬਦਲਾਵ ਲੱਭ ਰਹੇ ਨੇ ਆਪ ਦੇ ਖਿਲਾਫ, ਤੇ ਕਾਂਗਰਸ ਤੋਂ ਬੈਟਰ ਬਦਲਾਵ ਕੋਈ ਨਹੀਂ ਜਿਹਦਾ ਟਰੈਕ ਰਿਕਾਰਡ ਹੈ ਚੰਗੀ ਸਰਕਾਰ ਚਲਾਉਣ ਦਾ। ਤੇ ਆਪਾਂ ਆਪਸ ਦੇ ਵਿੱਚ ਖਿੱਚਾਤਾਣੀ ਪਾ ਕੇ, ਗਲਤ ਖਬਰਾਂ ਚਲਵਾ ਕੇ ਪਾਰਟੀ ਨੂੰ ਕਮਜ਼ੋਰ ਨਾ ਕਰੀਏ। ਜਿਹੜਾ ਵੀ ਕੋਈ ਜ਼ੋਰ ਲਾਣਾ ਚਾਹੁੰਦਾ ਦਿੱਲੀ ਜਾਏ, ਬਣ ਕੇ ਆ ਜਾਏ, ਅਸੀਂ ਉਹਨੂੰ welcome ਕਰਾਂਗੇ। ਤੇ ਜਿੰਨਾ ਚਿਰ ਇਹ ਨਹੀਂ ਕੰਮ ਹੁੰਦਾ, ਓਨਾ ਚਿਰ ਇਹ ਕੰਮ ਨਾ ਕਰੋ। ਮੈਂ ਇੰਨੀ ਗੱਲ ਕਹਿਣਾ।
ਤੁਸੀਂ ਕਿਹਾ ਲੋਕ ਬਦਲਾਅ ਲੱਭ ਰਹੇ ਨੇ, ਪਰ ਲੋਕ ਬਦਲਾਅ ਪੰਜਾਬ ਦੇ ਵਿੱਚ ਵੀ ਲੈ ਕੇ ਆਏ ਸੀ, ਇਹ ਕਿੰਨਾ ਕੁ ਕਾਮਯਾਬ ਰਿਹਾ ਬਦਲਾਅ?
ਨਹੀਂ, ਵੇਖੋ, ਗੱਲ ਇਸ ਤਰ੍ਹਾਂ ਸੀ, ਉਹ ਸਾਡਾ ਕਸੂਰ ਸੀ। ਜੇ ਅਰਬੀ ਘੋੜੇ ਦੀ ਜਗ੍ਹਾ ਤੇ ਦੇਸੀ ਟੱਟੂ ਆਪਾਂ ਮੰਡੀ ਚੋਂ ਖਰੀਦ ਲਿਆਈਏ, ਜਾ ਕੇ ਦੇਸੀ ਖੱਚਰ ਲੈ ਆਈਏ ਤੇ ਡਰਬੀ ਦੇ ਰੇਸ ਦੇ ਵਿੱਚ ਭਜਾਣਾ ਚਾਹੀਏ, ਤੇ ਇਹ ਤੇ ਪਹਿਲੇ ਰਾਊਂਡ 'ਚ ਗੋਡਿਆਂ ਭਰਨੇ ਦੇਸੀ ਟੱਟੂ ਹੋ ਜਾਏਗਾ ਜੀ। ਅਰਬੀ ਘੋੜੀ ਨੇ ਲੌਂਗ ਟਰਮ, ਜਿਹੜਾ ਘੋੜਾ ਹੈ, ਪੈਡੀਗਰੀ ਮੁਤਾਬਕ ਭੱਜਦੇ ਨੇ। ਜੇ ਤੁਸੀਂ ਐਥਲੀਟ ਵੀ ਲੈ ਕੇ ਆਂਦੇ ਹੋ ਕਾਕਾ, ਅਮਰੀਕਨ ਐਥਲੀਟ ਨਾਲ ਆਪਣਾ ਦੇਸੀ ਪਿੰਡ ਵਾਲਾ ਐਥਲੀਟ ਭੱਜ ਪਾਏਗਾ ਜੀ? ਤਾਂ ਇਸ ਗੱਲ ਕਰਨ ਜਦੋਂ ਆਪਾਂ ਚੂਜ਼ ਕਰਨਾ ਸੀ, ਆਪਾਂ ਬੰਦੇ ਉਹ ਚੂਜ਼ ਕੀਤੇ ਜਿਨ੍ਹਾਂ ਨੂੰ ਕੋਈ ਐਡਮਿਨਿਸਟ੍ਰੇਟਿਵ ਤਜਰਬਾ ਹੈ ਨਹੀਂ, ਜਿਨ੍ਹਾਂ ਦੇ ਵਿੱਚ ਕੋਈ ਪੜ੍ਹਾਈ ਲਿਖਾਈ ਹੈ ਨਹੀਂ।
ਪਰ ਮਾਨ ਸਾਹਿਬ ਤਾਂ ਦਾਅਵਾ ਕਰ ਰਹੇ ਭ੍ਰਸ਼ਟਾਚਾਰ ਨੂੰ ਅਸੀਂ ਨੱਥ ਪਾ ਰਹੇ ਹਾਂ, ਤੇ ਦੂਜੇ ਪਾਸੇ ਨਸ਼ੇ ਨੂੰ ਵੀ ਨੱਥ ਪਾਉਂਦੇ ਹੋਏ ਨਜ਼ਰ ਆ ਰਹੇ।
ਅਜੇ ਤੱਕ ਤੇ ਮਾਨ ਸਾਹਿਬ ਨੇ ਖੁਦ ਨਸ਼ਾ ਬੰਦ ਨਹੀਂ ਕੀਤਾ ਜੀ।
ਤੇ ਭ੍ਰਿਸ਼ਟਾਚਾਰ ਸਾਰਿਆਂ ਨਾਲੋਂ ਵੱਧ ਮਾਨ ਦੇ ਸੀਐਮਓ ਚੱਲਿਆ ਜੀ। ਕਰੋੜਾਂ ਰੁਪਇਆਂ ਦੀ ਠੱਗੀ ਪਿਛਲੇ ਸਾਲਾਂ ਦੇ, ਪਿਛਲੇ ਮਹੀਨਿਆਂ ਵਿੱਚ, ਸਾਲਾਂ ਵਿੱਚ ਮਾਨ ਦੇ ਸੀਐਮਓ ਚ ਵੱਜੀਆਂ ਨੇ। ਕਰੋੜਾਂ ਰੁਪਈਏ, ਕਈ ਸੈਂਕੜਾ ਕਰੋੜ ਰੁਪਏ ਮੈਲਬਰਨ, ਆਸਟ੍ਰੇਲੀਆ ਦੇ ਵਿੱਚ ਤੇ ਕੈਨੇਡਾ 'ਚ ਨਿਕਲੇ ਨੇ। ਪਹਿਲੇ ਤਾਂ ਭਗਵੰਤ ਉਹ ਤੇ ਦੱਸੇ। ਆ ਸੀਐਲਯੂ ਨੇ 500-400 ਸੀਐਲਯੂ ਕਰ ਲਿਆ 50-50 ਲੱਖ ਕਰੋੜ ਕਰੋੜ ਰੁਪਈਆ ਦੇ ਕੇ। ਇਲੀਗਲ ਮਾਈਨਿੰਗ ਹਰ ਤੁਹਾਡੇ ਛੱਤਬੀਰ ਚੱਲੀ ਜਾਂਦੀ ਹੈ, ਅਜੇ ਤੱਕ ਉਹ ਰੋਕ ਨਹੀਂ ਪਾਏ। ਗੁੰਡਾਗਰਦੀ ਅਸਮਾਨ ਛੂਹ ਗਈ ਹੈ। ਤੇ ਮੈਨੂੰ ਦੱਸੋ ਤਾਂ ਸਹੀ ਨਾ, ਕੋਈ ਨਸ਼ਾ ਕਿਹਦੀ ਗੱਲ ਕਰਦੇ ਹੋ? ਆ ਦੋ ਹਵੇਲੀ ਦੇ ਕੋਠੇ ਢਾਹਣ ਨਾਲ ਨਸ਼ਾ ਹਟੇਗਾ ਜੀ? ਤੁਹਾਡੇ ਦੋ ਵੱਡੇ ਅਫਸਰ ਨੇ ਪੁਲਿਸ ਦੇ, ਜਿਹਨੂੰ ਤੁਸੀਂ ਨੌਕਰੀ ਤੋਂ ਕੱਢਿਆ, ਉਹਨਾਂ ਦੇ ਘਰ ਅਜੇ ਤੱਕ ਖਲੋਤੇ ਨੇ, ਉਹ ਢਾਹ ਕੇ ਵਿਖਾਓ। ਦੋਨੋਂ ਪ੍ਰੋਕਲੇਮਡ ਆਫੈਂਡਰ ਨੇ, ਭਗੌੜੇ ਨੇ। ਆਓ ਵੇਖੀਏ ਕਿੰਨੇ ਜੋਗਾ ਭਗਵੰਤ। ਆ ਮੇਰਾ ਓਪਨ ਇਹਨੂੰ ਚੈਲੰਜ ਹੈ ਭਗਵੰਤ ਨੂੰ, ਜਿਹੜਾ ਏਆਈਜੀ ਭੱਜਿਆ, ਜਿਹਦਾ ਨਾਮ ਹੀ ਨਸ਼ੇ ਵਿੱਚ ਆਇਆ, ਤੇ ਉਹਦਾ ਘਰ ਢਾਹ ਕੇ ਵਿਖਾ। ਆ ਜਿਹੜਾ ਇੱਕ ਡੀਐਸਪੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ 'ਚ ਭਗੌੜਾ ਹੋਇਆ, ਤੇ ਮੇਰਾ ਇਹ ਵੀ ਦਾਅਵਾ ਹੈ ਕਿ ਤੁਹਾਡੀ ਪੰਜਾਬ ਪੁਲਿਸ ਨੇ ਨੇਪਾਲ ਦੇ ਜ਼ਰੀਏ ਭਜਾਏ ਨੇ ਸਾਰੇ ਅਫਸਰ। ਐਵੇਂ ਡਰਾਮੇ ਕਰੀ ਜਾਂਦੇ, ਐਵੇਂ ਪੁਰਾਣੀਆਂ ਹਵੇਲੀਆਂ ਦੇ ਦੋ ਕੋਠੇ ਢਾਹ ਤੇ ਬੜਾ ਵੱਡਾ ਅਭਿਆਨ ਚੱਲ ਰਿਹਾ ਜੀ। ਪਹਿਲੇ ਆ ਮਾਨ ਦਾ ਨਸ਼ਾ ਤੇ ਬੰਦ ਕਰਾਓ।
ਪੰਜਾਬ 'ਚ ਕਿਸਾਨਾਂ ਦੀ
ਅੱਛਾ, ਇੱਕ ਹੋਰ ਹੈ ਮੇਰੀ, ਇਹਨਾਂ ਦੀ ਮਿਨਿਸਟਰੀ ਦੇ ਇਹ ਸਾਰਿਆਂ ਦਾ ਡੋਪ ਟੈਸਟ ਕਰਾ ਦਿਓ। ਤੁਸੀਂ ਬਾਕੀ ਛੱਡ ਲਓ, ਇਹਦੀ ਮਿਨਿਸਟਰੀ ਦੇ ਡੋਪ ਟੈਸਟ ਕਰਾ ਦਿਓ, ਇਹਦੇ ਤੇ ਇਹਦੇ ਮੰਤਰੀਆਂ ਦੇ। ਅੱਧੇ ਦੇ ਵਿੱਚ ਅਮਲੀ ਨਾ ਨਿਕਲੇ, ਮੈਨੂੰ ਫੜ ਲਿਓ ਜੀ।
ਪੰਜਾਬ 'ਚ ਕਿਸਾਨਾਂ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ?
ਉਸ ਕਿਸਾਨਾਂ ਨੂੰ ਵੀ ਸਮਝ ਹੁਣ ਆਈ ਹੈ ਜੀ। ਇਹਨਾਂ ਨੂੰ ਸਰਕਾਰ 'ਚ ਲਿਆਉਣ ਵਾਲਾ ਕੌਣ ਹੈ ਜੀ? ਆਹੀ ਕਿਸਾਨ ਯੂਨੀਅਨਸ ਆ। ਹੁਣ ਪਤਾ ਲੱਗਾ, ਹੱਥ ਨਾਲ ਪਾਈਆਂ ਗੰਢਾਂ ਹੁਣ ਮੂੰਹ ਨਾਲ ਖੋਲ੍ਹਣੀਆਂ ਪੈਣੀਆਂ। ਹੁਣ ਆਏ ਨੇ ਠੀਕ ਜਗ੍ਹਾ ਤੇ। ਹੁਣ ਇਹਨਾਂ ਦੇ ਮੰਤਰੀਆਂ ਦੇ, ਚੀਫ ਮਿਨਿਸਟਰ ਦੇ, ਐਮਐਲਏਆਂ ਦੇ ਘਰਾਂ ਦਾ ਘੇਰਾਬੰਦੀ ਜਿਹੜਾ, ਇਹ ਸਹੀ ਫੈਸਲਾ। ਸੜਕਾਂ ਨਾ ਘੇਰੋ, ਇਹਨਾਂ ਨੂੰ ਘੇਰੋ। ਸੜਕਾਂ ਨਾ ਘੇਰੋ, ਵਪਾਰ ਨਾ ਖਰਾਬ ਕਰੋ, ਆਪਾਂ ਇਹਨਾਂ ਨੂੰ ਕਰੀਏ। ਇਹ ਮੈਂ ਪਹਿਲੇ ਵੀ ਕਿਹਾ ਤੇ ਹੁਣ ਵੀ ਕਿਹਾ, ਇਹ ਬੀ ਟੀਮ ਹੈ ਬੀਜੇਪੀ ਦੀ। ਨਾ ਬੀਜੇਪੀ ਨੇ ਕਿਸਾਨ ਤੇ ਖੇਤ ਮਜ਼ਦੂਰ ਨੂੰ ਕੁਝ ਦੇਣਾ ਤੇ ਪੰਜਾਬੀਆਂ ਨੂੰ ਕੁਝ ਦੇਣਾ, ਨਾ ਭਗਵੰਤ ਨੇ ਦੇਣਾ। ਇਹ ਤਾਂ ਲੁੱਟਣ ਵਾਸਤੇ ਆਏ ਸੀ। ਇਹਨਾਂ ਠੂਠਾ ਚੁੱਕ ਕੇ ਭੱਜ ਜਾਣਾ 2 ਸਾਲਾਂ ਬਾਅਦ, ਲੱਭਣਾ ਹੀ ਕੋਈ ਨਹੀਂ ਇੱਥੇ। ਕੌਣ ਲੱਭਣਾ ਇਹਨਾਂ ਤੇ? ਹਾਂਜੀ।
ਦਾ ਦੌਰਾ ਕੀਤਾ ਹੈ, ਦੌਰੇ ਦਾ ਮਕਸਦ?
ਬਿਲਕੁਲ, ਅੱਜ ਅਸੀਂ ਤਮਾਮ ਸਾਰੇ ਲੀਡਰ ਸਾਹਿਬਾਨ, ਮੈਂ, ਪ੍ਰਤਾਪ ਸਿੰਘ ਬਾਜਵਾ, ਧਰਮਵੀਰ ਗਾਂਧੀ ਜੀ, ਢਿੱਲੋਂ ਸਾਹਿਬ, ਸਾਰੇ ਅੱਜ ਇੱਕ ਨਵਾਂ ਪ੍ਰੋਗਰਾਮ ਆਗਾਜ਼ ਕੀਤਾ ਹੈ, ਜੁੜੇਗਾ ਬਲਾਕ ਜਿੱਤੇਗੀ ਕਾਂਗਰਸ। ਔਰ ਇਸ ਆਗਾਜ਼ ਦੇ ਨਾਲ ਅਸੀਂ ਪੰਜਾਬ ਦੇ ਹਰ ਬਲਾਕ 'ਚ ਜਾਣਾ ਹੈ। ਠੀਕ ਹੈ, ਗਾਂਧੀ ਸਾਹਿਬ ਨੇ ਜਿਹੜੀ ਨਵੀਂ ਲੀਡਰਸ਼ਿਪ ਹੈ, ਜਿਹੜੀ ਕਿ ਉਤਾਵਲੀ ਹੈ ਜੁੜਨ ਵਾਸਤੇ ਰਾਹੁਲ ਗਾਂਧੀ ਜੀ ਨਾਲ, ਕਾਂਗਰਸ ਪਾਰਟੀ ਨਾਲ, ਖੜਗੇ ਸਾਹਿਬ ਨਾਲ, ਉਹਨਾਂ ਨੂੰ ਤਲਾਸ਼ ਕੇ ਕੰਮ ਦੇਣ ਦਾ ਜਿਹੜਾ ਮਕਸਦ ਹੈ ਔਰ ਬੂਥ ਸਤਰ ਤੋਂ ਲੈ ਕੇ ਨੀਚੇ ਮੰਡਲ ਤੋਂ ਲੈ ਕੇ ਹਰ ਵਿਅਕਤੀ ਨੂੰ ਕੰਮ ਦੇਣਾ ਹੈ ਔਰ ਇਕਾਈਆਂ ਬਣਾ ਕੇ ਅਸੀਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਦਾ ਕੰਮ ਕਰਨਾ ਹੈ ਔਰ ਜਿਹੜੇ ਲੋਕ ਮਸਲੇ ਨੇ, ਲੋਕਾਂ ਦੇ ਮਸਲੇ ਨੇ, ਉਹਨਾਂ ਨੂੰ ਸਾਡੇ ਬੂਥ ਸਤਰ ਤੇ ਸਾਡੇ ਮੰਡਲ ਜਿਹੜੇ ਹੈ ਉਹ ਆਉਣ ਵਾਲੇ ਸਮੇਂ 'ਚ ਬਲਾਕ ਜਿਹੜੇ ਕੰਮ ਕਰਨਗੇ। ਇਸ ਕਰਕੇ ਅੱਜ ਇੱਥੇ ਤੇ ਫਿਰ ਇਸ ਤੋਂ ਬਾਅਦ ਸਨੌਰ ਬਲਾਕ, ਯਾਨੀ ਕਿ ਅੱਜ ਚਾਰ ਬਲਾਕ ਅਸੀਂ ਜਿਹੜੇ ਅੱਜ ਰੱਖੇ ਹੋਏ ਹੈ।
ਪੰਜਾਬ ਕਾਂਗਰਸ ਪ੍ਰਧਾਨਗੀ ਨੂੰ ਲੈ ਕੇ ਖਿੱਚਾਤਾਣੀ ਲਗਾਤਾਰ ਜਾਰੀ ਹੈ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਯਾਰ, ਕੋਈ ਚੀਜ਼ ਸਥਿਰ ਨਹੀਂ ਹੁੰਦੀ ਹੈ। ਇਹ ਖਿੱਚਾਤਾਨੀ ਕੁਝ ਤਾਂ ਮੀਡੀਆ ਦੇ ਲੋਕਾਂ ਨੇ ਬਣਾਈ ਵੀ ਹੈ। ਉਹਨਾਂ ਦਾ ਜਿੱਦੇ ਉਹਨਾਂ ਕੋਲੇ ਕੋਈ ਨਾ ਕੋਈ ਖਬਰ ਨਹੀਂ ਹੁੰਦੀ, ਉਦੇ ਉਹ ਇਸ ਗੱਲ ਨੂੰ ਕਹਿ ਦਿੰਦੇ ਹੈ ਕਿ ਬਈ ਅੱਜ ਪੰਜਾਬ ਕਾਂਗਰਸ ਪਾਰਟੀ ਦੀ ਪ੍ਰਧਾਨਗੀ ਇੱਧਰ ਹੈ ਜਾਂ ਉੱਧਰ ਹੈ। ਬਘੇਲ ਸਾਹਿਬ ਆਏ ਸੀ, ਉਹਨਾਂ ਨੇ ਕਾਫੀ ਕੁਝ ਤੈਅ ਕਰਤਾ। ਦੂਜੀ ਗੱਲ, ਰਾਜੇ ਵੜਿੰਗ ਨੂੰ ਖਿੱਚਾਤਾਨੀ ਅੱਜ ਹੋ ਰਹੀ ਹੈ ਜਾਂ ਕੱਲ੍ਹ ਹੋ ਰਹੀ ਹੈ, ਇਸ ਗੱਲ ਦਾ ਕੋਈ ਮਕਸਦ ਨਹੀਂ। ਮੈਂ ਸੈਲਫ ਮੇਡ ਆਦਮੀ ਹਾਂ ਔਰ ਬਾਬੇ ਨਾਨਕ ਨੇ ਬੜਾ ਕੁਝ ਦਿੱਤਾ ਹੈ ਔਰ ਹਰ ਚੀਜ਼ ਐਕਸ ਹੋਣੀ ਹੁੰਦੀ ਹੈ, ਕੋਈ ਜ਼ਰੂਰੀ ਨਹੀਂ ਹੈ ਕੋਈ ਕਿਸੇ ਕੁਰਸੀ ਤੇ ਸਥਿਰ ਹੈ। ਪਰ ਜਿੰਨਾ ਚਿਰ ਮੈਂ ਹੈਗਾ ਹੈ, ਮੈਂ ਕਾਂਗਰਸ ਪਾਰਟੀ ਦੀ ਮਜ਼ਬੂਤੀ ਵਾਸਤੇ ਪੂਰਨ ਕੰਮ ਕਰਾਂਗਾ ਔਰ ਜਿਹੜੇ ਵਿਰੋਧੀ ਇਹ ਸਾਜ਼ਿਸ਼ਾਂ ਚੱਲ ਰਹੇ ਹੈ, ਖਾਸ ਕਰਕੇ ਆਮ ਆਦਮੀ ਪਾਰਟੀ ਔਰ ਬੀਜੇਪੀ ਮੀਡੀਆ ਨੂੰ ਉਹ ਚਲਾਤਾ, ਉਹ ਚਲਤਾ, ਇਹ ਸਾਰੀਆਂ ਅਸੀਂ ਫੇਲ ਕਰ ਦਿਆਂਗੇ।
ਡੇਰਾਬੱਸੀ ਹਲਕੇ 'ਚ ਕਾਂਗਰਸ ਦੀ ਸਥਿਤੀ ਕਿਵੇਂ ਦੇਖਦੇ ਹੋ ਜੀ?
ਅੱਜ ਹਜੇ ਤੱਕ ਤਾਂ ਮੈਨੂੰ ਠੀਕ ਲੱਗਦੀ ਹੈ, ਆਉਣ ਵਾਲਾ ਸਮਾਂ ਦੱਸੇਗਾ, ਪਰ ਮੈਨੂੰ ਲੱਗਦਾ ਕਿ ਢਿੱਲੋਂ ਸਾਹਿਬ ਦੇ ਨੇਤਰਤਵ 'ਚ ਕਾਂਗਰਸ ਪਾਰਟੀ, ਅਸੀਂ ਨਵੇਂ ਲੀਡਰਸ਼ਿਪ, ਨਵੇਂ ਲੋਕਾਂ ਨੂੰ ਉਭਾਰਾਂਗੇ, ਬਾਬਾ ਸੁੱਖ ਰੱਖਣਗੇ ਔਰ ਬੇਹੱਦ ਮਜ਼ਬੂਤ ਹੈ। ਢਿੱਲੋਂ ਸਾਹਿਬ ਹਮੇਸ਼ਾ ਜਦੋਂ ਵੀ ਅਸੀਂ ਕਿਤੇ ਸੱਦਦੇ ਹਾਂ, ਇੱਥੋਂ ਵਾਲਾ ਸਭ ਤੋਂ ਪਹਿਲਾਂ ਸਾਨੂੰ ਇਹਨਾਂ ਦੀ ਲੋੜ ਪੈਂਦੀ ਹੈ ਡੇਰਾਬੱਸੀ ਵਾਲਿਆਂ ਦੀ, ਔਰ ਡੇਰਾਬੱਸੀ ਵਾਲੇ ਹਰ ਅੰਦੋਲਨ ਦੇ ਵਿੱਚ ਢਿੱਲੋਂ ਸਾਹਿਬ ਦੀ ਅਗਵਾਈ 'ਚ ਐ ਮੂਹਰੇ ਹੋ ਕੇ ਖੜੇ ਹੁੰਦੇ।
ਪੰਜਾਬ 'ਚ ਆਮ ਆਦਮੀ ਪਾਰਟੀ ਦੀ ਰਹਿਨੁਮਾਈ ਹੇਠ ਕੀ ਲੱਗਦਾ ਹੈ, ਕਿੰਨੇ ਕੁ ਕੰਮ ਕਾਰ ਹੋਣ ਦੇ ਵਿੱਚ ਸਫਲ ਹੋ ਰਹੀ ਹੈ?
ਯਾਰ, ਫੇਲ ਹੋ ਗਈ ਆਮ ਆਦਮੀ ਪਾਰਟੀ ਮੁਕੰਮਲ ਤੌਰ ਤੇ। ਸਰਦਾਰ ਭਗਵੰਤ ਸਿੰਘ ਮਾਨ ਮੁਕੰਮਲ ਤੌਰ ਤੇ ਫੇਲ ਮੁੱਖ ਮੰਤਰੀ ਨੇ। ਅੱਜ ਜੋ ਪੰਜਾਬ ਦੇ ਹਾਲਾਤ ਨੇ, ਉਹ ਸਾਰੇ ਆਮ ਆਦਮੀ ਪਾਰਟੀ ਦੀ ਵਜ੍ਹਾ ਕਰਕੇ। ਅੱਜ ਜਿੱਥੇ ਪੰਜਾਬ ਪਹੁੰਚ ਗਿਆ, ਕਰਜ਼ਿਆਂ 'ਚ ਡੁੱਬ ਗਿਆ, ਨਸ਼ੇ 'ਚ ਡੁੱਬ ਗਿਆ, ਗੈਂਗਸਟਰਾਂ 'ਚ ਡੁੱਬ ਗਿਆ, ਇਹਦਾ ਸਾਰਾ ਜਿਹੜਾ ਸਿਹਰਾ ਉਹ ਭਗਵੰਤ ਮਾਨ ਜੀ ਨੂੰ ਜਾਂਦਾ।
ਇੱਕ ਪੰਜਾਬ 'ਚ ਕਿਸਾਨਾਂ ਦੀ ਸਥਿਤੀ ਇਸ ਵੇਲੇ ਕਿਸ ਤਰ੍ਹਾਂ ਦੇਖਦੇ ਹੋ? ਲਗਾਤਾਰ ਦੋ ਤਿੰਨ
ਬਹੁਤ ਕਿਸਾਨਾਂ ਦੀ ਸਥਿਤੀ ਮਾੜੀ ਹੈਗੀ ਹੈ ਜੀ। ਕਿ ਭਗਵੰਤ ਮਾਨ ਨੇ ਇਹ ਕੇਂਦਰ ਸਰਕਾਰ ਦੇ ਹੱਥਾਂ 'ਚ ਖੇਡ ਰਹੇ ਹੈਗੇ ਆ। ਪਿਛਲੇ ਇੱਕ ਸਾਲ ਤੋਂ ਸ਼ੰਭੂ ਤੇ ਖਨੌਰੀ ਬਾਰਡਰ ਜੋ ਮੋਰਚੇ ਲੱਗੇ ਸੀਗੇ, ਉਹ ਭਾਜਪਾ ਨੇ ਪੂਰੇ ਸਾਜ਼ਿਸ਼ ਭਰੇ ਤਰੀਕੇ ਨਾਲ ਕਿਸਾਨਾਂ ਤੋਂ ਅਲੱਗ ਜਿਹੜੇ ਵਰਗ ਨੇ ਪੰਜਾਬ ਦੇ, ਸ਼ਹਿਰੀ ਵਰਗ ਹੈ, ਵਪਾਰੀ ਵਰਗ ਹੈ, ਸਨਅਤਕਾਰ ਨੇ ਜਾਂ ਆਮ ਲੋਕ ਨੇ, ਉਹਨਾਂ ਨੂੰ ਕਿਸਾਨਾਂ ਦੇ ਖਿਲਾਫ ਖੜਾ ਕਰਨ ਵਿੱਚ ਇੱਕ ਬਹੁਤ ਬੜਾ ਰੋਲ ਪਲੇ ਕੀਤਾ ਹੈਗਾ ਹੈ। ਤੇ ਭਗਵੰਤ ਮਾਨ ਵੀ ਅੱਜ ਭਾਜਪਾ ਦੀ ਬੋਲੀ ਬੋਲਦੇ ਪਏ ਨੇ ਕਿ ਕਿਸਾਨ ਪੰਜਾਬ ਨੂੰ ਤਬਾਹ ਕਰ ਰਹੇ ਨੇ, ਖੇਤੀਬਾੜੀ ਤੇ ਨਾਲ ਤਾਂ ਹੈ ਹੀਗਾ, ਪੰਜਾਬ ਦੇ ਸਨਅਤ ਨੂੰ, ਪੰਜਾਬ ਦੇ ਵਪਾਰ ਨੂੰ ਤਬਾਹ ਕਰ ਰਹੇ ਨੇ। ਸੋ ਜੋ ਬੀਜੇਪੀ ਨੈਰੇਟਿਵ ਹੈ, ਉਹੀ ਨੈਰੇਟਿਵ ਜਿਹੜਾ ਹੈਗਾ ਉਹ ਭਗਵੰਤ ਮਾਨ ਸਿਰਜ ਰਿਹਾ ਹੈਗਾ।
ਪੰਜਾਬ 'ਚ ਸਿਹਤ ਸੁਵਿਧਾਵਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਮਾੜਾ ਹਾਲ ਹੈ ਜੀ, ਬਹੁਤ। ਇਹਨਾਂ ਦੇ ਜਿਹੜੇ ਫਰਾਡ ਸੈਂਟਰ ਹੈਗੇ ਆ, ਆਮ ਆਦਮੀ ਕਲੀਨਿਕ ਹੈਗੇ ਆ, ਉਹ ਹੁਣ ਹਾਲਾਂਕਿ ਨਾਂ ਨਹੀਂ ਰਿਹਾ ਉਹਨਾਂ ਦਾ, ਪਰ ਉਹਨਾਂ 'ਚ ਕੋਈ ਕੰਮ ਨਹੀਂ, 9 ਤੋਂ 3 ਤੱਕ ਹੈਗੇ ਆ।
ਖੰਘ ਬੁਖਾਰ ਦੀਆਂ ਗੋਲੀਆਂ ਦਿੰਦੇ ਆ। ਜਿਹੜਾ ਅਸਲੀ ਇਲਾਜ ਹੈਗਾ, ਜਿਹੜਾ ਸਾਡਾ ਸਿਸਟਮ ਸੀਗਾ, ਬਲਾਕ ਤੋਂ ਲੈ ਕੇ, ਤਹਿਸੀਲ ਤੋਂ ਲੈ ਕੇ, ਜ਼ਿਲ੍ਹੇ ਤੋਂ ਲੈ ਕੇ ਮੈਡੀਕਲ ਕਾਲਜ ਤੱਕ, ਉਹ ਸਿਸਟਮ ਤਹਿਸ ਨਹਿਸ ਹੈਗਾ। ਉੱਥੇ ਫੰਡ ਨਹੀਂ ਆ ਰਹੇ, ਕਿਉਂਕਿ ਨਾ ਆਪਣੇ ਨਾਂ ਤੇ ਕਲੀਨਿਕ ਸ਼ੁਰੂ ਕਰਕੇ ਜਿਹੜੀ ਸੈਂਟਰ ਤੋਂ ਗ੍ਰਾਂਟ ਆਣੀ ਸੀਗੀ, ਉਹ ਕਾਫੀ ਚਿਰ ਤੋਂ ਠੱਪ ਪਈ ਸੀਗੀ। ਹੁਣ ਉਹਦੇ ਕੋਲ ਆਉਣ ਦੇ ਚਾਂਸ ਹੈਗੇ ਆ। ਦੇਖਦੇ ਆ ਕਿ ਆਉਣ ਵਾਲੇ ਸਮੇਂ 'ਚ ਕੀ ਹੁੰਦਾ ਜੀ।